ਦੀ ਰਹੀ। ਸਰਹੰਦ ਦਾ ਸੂਬਾ ਸਾਹਿਬਜ਼ਾਦਿਆਂ ਨੂੰ 3 ਦਿਨ ਮਨਾਉਂਦਾ ਰਿਹਾ, ਪਰ ਜਦੋਂ ਕਿਸੇ ਹੱਦ ਤੱਕ ਨਾ ਬੱਚੇ ਮੰਨੇ, ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੂੰ ਕੰਧਾਂ ਵਿੱਚ ਚਿਣਨ ਦਾ ਹੁਕਮ ਦੇਤਾ। ਪਿਆਰਿਓ, ਜਦੋਂ ਕੰਧ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦੇ ਗੋਡੇ ਕੋਲ ਆਈ, ਉਹਨਾਂ ਇੱਟ ਨਹੀਂ ਘੜੀ, ਗੋਡੇ ਛਿੱਲ ਦਿੱਤੇ। ਛੋਟੇ ਸਾਹਿਬਜ਼ਾਦਿਆਂ ਦੇ ਕੰਧ ਜਦੋਂ ਗਲਾਂ ਤੱਕ ਆਈ, ਵੱਡਾ ਵੀਰ ਛੋਟੇ ਵੱਲ ਨੂੰ ਆਪਣੀ ਗਰਦਨ ਘੁਮਾ ਕੇ ਦੇਖਦਾ ਹੈ। ਤੇ ਛੋਟੇ ਵੀਰ ਨੇ ਵੱਡੇ ਨੂੰ ਪੁੱਛਿਆ, ਬਾਬਾ ਜੋਰਾਵਰ ਸਿੰਘ ਨੂੰ ਪੁੱਛਿਆ ਬਾਬਾ ਫਤਿਹ ਸਿੰਘ ਨੇ, ਕਹਿੰਦਾ, ਮੇਰੇ ਵੱਲ ਮੁੜ ਮੁੜ ਕੇ ਕਾਹਤੋਂ ਦੇਖਦਾ? ਕੀ ਗੱਲ ਵੀਰ, ਕਿਤੇ ਡਰ ਤਾਂ ਨਹੀਂ ਗਿਆ? ਕਿਤੇ ਦਾਦੀ ਮਾਂ ਦੀ ਸਿੱਖਿਆ ਤਾਂ ਨਹੀਂ ਭੁੱਲ ਗਿਆ? ਬਾਬਾ ਜੋਰਾਵਰ ਸਿੰਘ ਕਹਿੰਦਾ, ਵੀਰ, ਮੈਂ ਮੁੜ ਮੁੜ ਤਾਂ ਦੇਖਦਾ, ਅੱਜ ਵਰਤ ਰਿਹਾ ਏ ਕੈਸਾ ਭਾਣਾ। ਜਦੋਂ ਸਾਹਿਬਜ਼ਾਦਿਆਂ ਨੂੰ ਕੰਧਾਂ ਵਿੱਚ ਚਿਣਦੇ ਆ, ਛੋਟੇ ਵੀਰ ਨੇ ਵੱਡੇ ਨੂੰ ਪੁੱਛਿਆ, ਵੀਰ, ਕਿਤੇ ਡਰ ਤਾਂ ਨਹੀਂ ਗਿਆ? ਕੀ ਹੋ ਗਿਆ? ਵੱਡਾ ਕਹਿਣ ਲੱਗਾ, ਮੈਂ ਮੁੜ ਮੁੜ ਤਾਂ ਵੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ।
ਮੁੜ ਮੁੜ ਤਾਂ ਵੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ। ਮੁੜ ਮੁੜ ਤਾਂ ਵੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ।
ਵੱਡਾ ਵੀਰ ਕਹਿਣ ਲੱਗਾ ਛੋਟੇ ਨੂੰ, ਕਹਿੰਦਾ, ਨਹੀਂ ਵੀਰ, ਨਾ ਤਾਂ ਮੈਂ ਦਾਦੀ ਮਾਂ ਦੀ ਸਿੱਖਿਆ ਭੁੱਲਿਆ ਤੇ ਨਾ ਵੀਰ ਮੈਂ ਡਰਿਆ। ਮੇਰੇ ਦਿਮਾਗ ਵਿੱਚ ਤਾਂ ਇੱਕ ਹੋਰ ਗੱਲ ਆ ਗਈ। ਕਿਹੜੀ? ਤੈਥੋਂ ਪਹਿਲਾਂ ਵੀਰਾ ਆਇਆ ਜਹਾਨ ਤੇ। ਮੌਤ ਹੋ ਗਈ ਸਵਾਰ ਤੇਰੀ ਜਾਨ ਤੇ। ਛੋਟੀ ਜਿਹੀ ਉਮਰ ਵਾਲਿਆ, 7 ਸਾਲ ਦਾ ਤੂੰ ਬਾਲ ਨਿਆਣਾ। ਮੈਂ ਮੁੜ ਮੁੜ ਤਾਂ ਦੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ।
ਮੁੜ ਮੁੜ ਤਾਂ ਦੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ। ਮੁੜ ਮੁੜ ਤਾਂ ਦੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ।
ਪਹਿਲਾਂ ਹੋ ਗਈ ਤਿਆਰੀ ਤੇਰੀ ਵੀਰਿਆ, ਮੇਰੇ ਮਗਰੋਂ ਸੀ ਵਾਰੀ ਤੇਰੀ ਵੀਰਿਆ। ਪਹਿਲਾਂ ਮੇਰਾ ਜਨਮ ਹੋਇਆ, ਪਹਿਲਾਂ ਚਾਹੁੰਦਾ ਸੀ ਜਹਾਨ ਚੋਂ ਮੈਂ ਜਾਣਾ। ਮੈਂ ਮੁੜ ਮੁੜ ਤਾਂ ਦੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ।
ਮੁੜ ਮੁੜ ਤਾਂ ਦੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ। ਮੁੜ ਮੁੜ ਤਾਂ ਦੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ।
ਤੈਨੂੰ ਕੰਧ ਨੇ ਗੋਦ ਚ ਲਪੇਟਣਾ, ਤੂੰ ਹੈ ਦਾਦੇ ਦੀ ਬੁੱਕਲ ਪਹਿਲਾਂ ਲੇਟਣਾ। ਮੇਰੇ ਨਾਲੋਂ ਤੂੰ ਸੋਹਣਿਆ, ਮੇਰੇ ਨਾਲੋਂ ਪਹਿਲਾਂ ਸੋਹਣਿਆ, ਮੁੱਕ ਜਾਣਾ ਏ ਜਹਾਨੋਂ ਅੰਨ ਦਾਣਾ। ਮੁੜ ਮੁੜ ਤਾਂ ਦੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ।
ਮੁੜ ਮੁੜ ਤਾਂ ਦੇਖਦਾ, ਵੀਰਾ ਵਰਤ ਰਿਹਾ ਏ ਕੈਸਾ ਭਾਣਾ।
ਮੁੜ ਮੁੜ ਤਾਂ ਵੇਖਦਾ, ਵੀਰਾ ਵਰਤ ਗਿਆ ਏ ਕੈਸਾ ਭਾਣਾ।
ਵੀਰਾ ਵਰਤ ਗਿਆ ਓ ਕੈਸਾ ਭਾਣਾ, ਵਰਤ ਗਿਆ ਏ
ਕੈਸਾ ਭਾਣਾ।
ਇਉਂ ਵੱਡੇ ਵੀਰ ਨੇ ਆਖਿਆ, ਵੀਰ, ਨਾ ਮੈਂ ਡਰਿਆ, ਨਾ ਮੈਂ ਕੋਈ ਹੋਰ ਗੱਲ ਹੋਈ, ਮੇਰੇ ਦਿਮਾਗ ਵਿੱਚ ਤਾਂ ਇਉਂ ਆ ਗਿਆ ਵੀਰ ਵੀ ਤੂੰ।